ਪਹਿਲੇ ਦਿਨ ਇੱਕ ਤਸਵੀਰ ਦਿਖਾਈ ਸੀ, ਇੱਕ ਭੈਣ ਇੱਥੇ ਪਹੁੰਚੀ ਸੀ ਥਾਰ ਗੱਡੀ ਦੇ ਵਿੱਚ ਕਿਸਾਨਾਂ ਦੀ ਸੇਵਾ ਕਰਨ ਦੇ ਲਈ। ਤਾਂ ਲਗਾਤਾਰ ਉਹ ਪਹਿਲੇ ਦਿਨ ਤੋਂ ਇੱਥੇ ਸੇਵਾ ਵੀ ਨਿਭਾ ਰਹੇ ਨੇ, ਪਰ ਹੁਣ ਇੱਕ ਖਬਰ ਸਾਹਮਣੇ ਆਈ ਆ ਕਿ ਉਹ ਜਿੱਥੇ ਜੌਬ ਕਰਦੇ ਸੀਗੇ, ਜਿੱਥੋਂ ਉਹ ਛੁੱਟੀਆਂ ਲੈ ਕੇ ਇੱਥੇ ਕੰਮ ਕਰ ਰਹੇ ਸੀ, ਸੇਵਾ ਨਿਭਾ ਰਹੇ ਸੀ, ਉੱਥੋਂ ਹੁਣ ਉਹਨਾਂ ਦੀ ਜੌਬ ਆ ਜਿਹੜੀ ਉਹ ਜਾ ਚੁੱਕੀ ਆ।
ਪਹਿਲੇ ਦਿਨ ਜ- ਜਦੋਂ ਅਸੀਂ ਆਏ ਸੀ, ਉਦੋਂ ਤਾਂ ਆਪਾਂ ਨਾ ਕੁਛ ਇੰਨਾ ਕੁਛ ਸੋਚ ਕੇ ਨਹੀਂ ਆਏ ਸੀ। ਅਸੀਂ ਇੱਕ ਦਿਨ ਦੀ ਸੇਵਾ ਲਈ ਇੱਥੇ ਪਹੁੰਚੇ ਸੀਗੇ, ਪਰ ਚਲੋ ਬਾਬਾ ਜੀ ਨੇ ਹੁਕਮ ਲਾ ਦਿੱਤਾ ਤੇ ਆਪਾਂ ਹੁਣ ਸੇਵਾ ਨਿਰੰਤਰ ਕਰ ਰਹੇ ਹਾਂ ਦੋਨੋਂ ਜਾਣੇ। ਤੇ ਪਰ ਆਪਾਂ ਮੈਂ ਇਦਾਂ ਨਹੀਂ ਸੋਚਿਆ ਸੀਗਾ ਕਿ ਮੈਨੂੰ ਜੌਬ ਤੋਂ ਮੇਲ ਆ ਜਾਏਗੀ, ਕਿਉਂਕਿ ਮੈਂ ਉਹਨਾਂ ਤੋਂ ਲੀਵ ਦੀ ਰਿਕੁਐਸਟ ਪਾਈ ਹੋਈ ਸੀ। ਪਰ ਜਦੋਂ ਉਹਨਾਂ ਨੇ ਇਦਾਂ ਮੇਲ ਭੇਜ ਦਿੱਤੀ, ਪਰ ਮੈਨੂੰ ਇੱਥੇ ਆ ਕੇ ਸਬਰ ਔਰ ਸਕੂਨ ਹੀ ਇੰਨਾ ਮਿਲ ਗਿਆ ਆਪਣੇ ਬਜ਼ੁਰਗਾਂ ਕੋਲੋਂ, ਆਪਣੇ ਇੱਥੇ ਮੇਰੇ ਵੀਰਾਂ ਕੋਲੋਂ, ਤੇ ਉਹ ਮੇਰੇ ਮਨ ਨੂੰ ਦੁੱਖ ਬਿਲਕੁਲ ਵੀ ਨਹੀਂ ਲੱਗਾ, ਸਗੋਂ ਮੈਂ ਸੁਰਖਰੂ ਹੋ ਗਈ, ਆਪਣੇ ਮਨ ਤੋਂ ਮੇਰਾ ਬੋਝ ਉਤਰ ਗਿਆ। ਹੁਣ ਮੈਂ ਇਹਨਾਂ ਦੀ ਨਿਰੰਤਰ ਸੇਵਾ 'ਚ ਜੁਟੀ ਰਹੂੰਗੀ ਤੇ ਮੇਰੇ ਮਨ ਤੇ ਕੋਈ ਬੋਝ ਵੀ ਨਹੀਂ ਰਹੂਗਾ। ਬਿਲਕੁਲ ਮੈਨੂੰ ਕੋਈ ਛੁੱਟੀ ਦੀ, ਕੋਈ ਜੌਬ ਦੀ ਹੁਣ ਟੈਨਸ਼ਨ ਨਹੀਂ ਹੈ। ਸਗੋਂ ਪਹਿਲਾਂ ਮਨ ਤੇ ਬਹੁਤ ਸੀ ਕਿ ਮੈਨੂੰ ਛੁੱਟੀ ਮਿਲੂਗੀ, ਨਹੀਂ ਮਿਲੂਗੀ ਜਾਂ ਕਿੱਦਾਂ ਕਰੂਗੇ। ਹੁਣ ਉਹਨਾਂ ਨੇ ਕੱਢ ਦਿੱਤਾ, ਹੁਣ ਮੇਰੇ ਮਨ ਨੂੰ ਹੋਰ ਤਰਾਸ ਹੋ ਗਈ ਹੈ ਕਿ ਚਲੋ ਕੋਈ ਨਹੀਂ, ਜੇ ਕੱਢ ਦਿੱਤਾ ਬਾਬਾ ਜੀ ਨੇ, ਅੱਗੇ ਮੈਨੂੰ ਬਹੁਤ ਇਦਾਂ ਦੀਆਂ ਜੌਬਸ ਦੇ ਦੇਣੀਆਂ ਜੋ ਕਿ ਮੇਰੇ ਲਈ ਵਧੀਆ ਵੀ ਹੋਣਗੀਆਂ। ਕੀ ਪਤਾ ਇਹਦੇ ਵਿੱਚ ਵੀ ਕੋਈ ਚੰਗਾ ਹੀ ਹੋਵੇ, ਕਿਉਂਕਿ ਜਦੋਂ ਵੀ ਮਾਲਕ ਕੋਈ ਵੀ ਭਾਣਾ ਵਰਤਦਾ, ਉਹ ਸਾਡੇ ਲਈ ਚੰਗਾ ਹੀ ਹੁੰਦਾ ਹੈ। ਔਰ ਜੇ ਮੈਂ ਇੱਥੇ ਹੁਣ ਇਹੀ ਮੇਰਾ ਪਰਿਵਾਰ ਹੈ, ਇਹਨਾਂ ਦੇ ਵਿੱਚ ਮੈਂ ਖੁਸ਼ ਹਾਂ। ਪਰ ਜਦੋਂ ਮੈਂ ਇਹਨਾਂ ਦੇ ਵਿੱਚ ਰਹਿ ਕੇ ਦੇਖਿਆ, ਇਹ ਹੁਣ ਮੇਰਾ ਪਰਿਵਾਰ ਹੀ ਬਣ ਗਿਆ। ਹੁਣ ਇਹਨਾਂ ਦੀ ਟੈਨਸ਼ਨ ਮੈਨੂੰ ਜ਼ਿਆਦਾ ਹੈ। ਮੈਨੂੰ ਇਦਾਂ ਹੁੰਦਾ ਕਿ ਸਾਰੇ ਸੁਖੀ ਸਾਂਦੀ ਹੈ ਮੋਰਚਾ ਫਤਿਹ ਕਰਕੇ ਆਪਣੇ ਆਪਣੇ ਘਰਾਂ ਨੂੰ ਪਹੁੰਚਣ, ਨਾ ਕਿ ਮੈਨੂੰ ਆਪਣੇ ਜੌਬ ਦੀ ਟੈਨਸ਼ਨ ਹੁੰਦੀ, ਕਿਉਂਕਿ ਜੌਬ ਤਾਂ ਆਂਦੀਆਂ ਜਾਂਦੀਆਂ ਰਹਿਣਗੀਆਂ। ਜੇ ਆਪਣੇ ਕੋਲ ਸਕਿੱਲਸ ਆ, ਆਪਾਂ ਕਿਤੇ ਵੀ ਵਧੀਆ ਕੰਪਨੀ 'ਚ ਜੇ ਅਪਲਾਈ ਕਰੀਏ ਤੇ ਬਾਬਾ ਜੀ ਦੀ ਮਿਹਰ ਹੋਵੇ ਤੇ ਆਪੀ ਜੌਬ ਮਿਲ ਹੀ ਜਾਏਗੀ। ਪਰ ਜਿਹੜਾ ਮੇਰਾ ਇਹ ਪਰਿਵਾਰ ਹੈ, ਜਿਹੜਾ ਮੈਨੂੰ ਇਹ ਪਿਆਰ ਬਖਸ਼ਿਆ, ਇੰਨੇ ਸਾਲਾਂ 'ਚ ਨਹੀਂ ਮੈਨੂੰ ਮਿਲਿਆ, ਉਹ ਪਿਆਰ ਮੈਨੂੰ ਇੱਥੇ ਮਿਲਿਆ। ਸੋ ਇਸ ਪਿਆਰ ਲਈ ਮੈਂ ਸਾਰੇ ਵੀਰਾਂ ਨੂੰ, ਆਪਣੇ ਬਜ਼ੁਰਗਾਂ ਨੂੰ ਦਿਲੋਂ ਧੰਨਵਾਦ ਕਰਦੀ ਹਾਂ। ਤੇ ਆਪਾਂ ਬੇਨਤੀ ਕਰੀਦੀ ਹੈ ਕਿ ਆਪਾਂ ਪੈਸੇ ਦੀ ਸੇਵਾ ਕੋਈ ਵੀ ਨਹੀਂ ਲੈਂਦੇ ਔਰ ਨਾ ਹੀ ਕੋਈ ਵੀਰ ਭੈਣ ਸਾਨੂੰ ਪੈਸੇ ਦੀ ਸੇਵਾ ਕਰਨ। ਜਿੰਨਾ ਵੀ ਸਾਨੂੰ ਦਵਾਈਆਂ ਦੀ ਅ, ਲੋੜ ਆ, ਆਪਾਂ ਦਵਾਈਆਂ ਦੱਸੀ ਦੀਆਂ ਆ, ਉਹ ਦਵਾਈਆਂ ਦੇ ਹਿਸਾਬ ਨਾਲ ਸੇਵਾ ਕਰ ਦਿਓ, ਉਹ ਬਹੁਤ ਵੱਡੀ ਸੇਵਾ ਉਹ ਇਹਨਾਂ ਦੇ ਸੰਗਤਾਂ ਦੇ ਵਿੱਚ ਆਪਾਂ ਵਰਤਾ ਦਈਦੀ ਹੈ। ਮੈਂ ਇਹੀ ਸਾਰਿਆਂ ਨੂੰ ਅਪੀਲ ਕਰੂੰਗੀ ਜੋ ਕਿ ਅਲੱਗ-ਅਲੱਗ ਜ਼ਿਲ੍ਹਿਆਂ 'ਚ ਬੈਠੇ ਨੇ ਜਾਂ ਜਿੱਥੇ ਵੀ ਬੈਠੇ ਨੇ, ਉਹ ਪਲੀਜ਼ ਘਰਾਂ ਤੋਂ ਬਾਹਰ ਆਓ ਤੇ ਇਹ ਮੋਰਚਾ ਇਹ ਸਾਰਿਆਂ ਦੇ ਲਈ ਅ, ਬਹੁਤ ਹੀ ਫਾਇਦੇਮੰਦ ਹੈਗਾ ਆ। ਆਪਾਂ ਕੋਈ ਇੱਥੇ ਲੜਾਈ ਝਗੜਾ ਨਹੀਂ ਕਰ ਰਹੇ, ਆਪਾਂ ਬਹੁਤ ਹੀ ਸਬਰ ਸੰਤੋਖ ਨਾਲ ਬੈਠ ਕੇ ਇਸ ਮੋਰਚੇ ਦਾ ਹੱਲ ਕਰ ਰਹੇ ਹਾਂ ਤੇ ਕੋਈ ਇੱਥੇ ਡਰਨ ਵਾਲੀ ਇਦਾਂ ਦੀ ਗੱਲ ਨਹੀਂ ਹੈ। ਸਾਰਿਆਂ ਨੂੰ ਇੱਥੇ ਜ਼ਰੂਰ ਪਹੁੰਚਣਾ ਚਾਹੀਦਾ ਹੈ।
Daily Post Punjabi ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ ਜੀ। ਮੈਂ ਹਾਂ ਸੁਖਦਲੇ, ਸ਼ੰਭੂ ਬਾਰਡਰ ਦੇ ਉੱਪਰ ਮੌਜੂਦ ਹਾਂ ਜੀ। ਪਹਿਲੇ ਦਿਨ ਇੱਕ ਤਸਵੀਰ ਦਿਖਾਈ ਸੀ, ਇੱਕ ਭੈਣ ਇੱਥੇ ਪਹੁੰਚੀ ਸੀ ਥਾਰ ਗੱਡੀ ਦੇ ਵਿੱਚ ਕਿਸਾਨਾਂ ਦੀ ਸੇਵਾ ਕਰਨ ਦੇ ਲਈ। ਤਾਂ ਲਗਾਤਾਰ ਉਹ ਪਹਿਲੇ ਦਿਨ ਤੋਂ ਇੱਥੇ ਸੇਵਾ ਵੀ ਨਿਭਾ ਰਹੇ ਨੇ, ਪਰ ਹੁਣ ਇੱਕ ਖਬਰ ਸਾਹਮਣੇ ਆਈ ਆ ਕਿ ਉਹ ਜਿੱਥੇ ਜੌਬ ਕਰਦੇ ਸੀਗੇ, ਜਿੱਥੋਂ ਉਹ ਛੁੱਟੀਆਂ ਲੈ ਕੇ ਇੱਥੇ ਕੰਮ ਕਰ ਰਹੇ ਸੀ, ਸੇਵਾ ਨਿਭਾ ਰਹੇ ਸੀ, ਉੱਥੋਂ ਹੁਣ ਉਹਨਾਂ ਦੀ ਜੌਬ ਆ ਜਿਹੜੀ ਉਹ ਜਾ ਚੁੱਕੀ ਆ। ਭੈਣ ਨਾਲ ਗੱਲਬਾਤ ਕਰਾਂਗੇ, ਨਾਲ ਅ, ਡਾਕਟਰ ਨਵਦੀਪ ਵੀਰਾ ਵੀ ਸਾਡੇ ਨੇ। ਇਹ ਦੋਵੇਂ ਜਾਣੇ ਇੱਥੇ ਲਗਾਤਾਰ ਸੇਵਾ ਨਿਭਾ ਰਹੇ ਨੇ। ਭੈਣੇ, ਜਿਸ ਤਰੀਕੇ ਮੈਂ ਜ਼ਿਕਰ ਕੀਤਾ ਕਿ ਜੌਬ ਜਾਣ ਦੇ ਬਾਰੇ ਇਨਫੋਰਮੇਸ਼ਨ ਆਈ ਹੈ, ਪਹਿਲਾਂ ਤਾਂ ਇਹਦੇ ਬਾਰੇ ਕਲੀਅਰ ਕਰੋ, ਇਹ ਸੱਚ ਹੈ ਜਾਂ ਗਲਤ?
ਬਿਲਕੁਲ ਸੱਚ ਹੈ। ਮੈਨੂੰ ਪਰਸੋਂ ਹੀ ਮੇਲ ਆਈ ਹੈ ਆਪਣੇ ਆਫਿਸ ਤੋਂ ਕਿ ਤੁਹਾਨੂੰ ਆਪਾਂ ਜੌਬ ਤੋਂ ਰਿਲੀਜ਼ ਕਰਦੇ ਹਾਂ, ਮਤਲਬ ਕਿ ਕੱਢਦੇ ਹਾਂ।
Best of luck for your future, ਕਿਉਂਕਿ ਉੱਥੇ ਉਹਨਾਂ ਨਾਲ ਲੈਕ ਆਫ ਕਨੈਕਸ਼ਨ ਦੀ ਵਜ੍ਹਾ ਨਾਲ ਇੱਥੇ ਨੈਟਵਰਕ ਇਸ਼ੂ ਸੀਗੇ ਤੇ ਉਹਨਾਂ ਨੂੰ ਮੈਂ ਦੱਸ ਨਹੀਂ ਪਾਈ ਸੀ ਟਾਈਮ ਤੇ। ਤੇ ਜਦੋਂ ਤੱਕ ਉਹਨਾਂ ਤੋਂ ਮੈਂ ਲੀਵ ਦੀ ਰਿਕੁਐਸਟ ਕੀਤੀ ਤੇ ਉਦੋਂ ਤੱਕ ਉਹ ਕਹਿੰਦੇ ਕਿ ਆਪਾਂ ਲੀਵ ਅਪਰੂਵ ਨਹੀਂ ਕਰ ਸਕਦੇ ਤੇ ਆਪਾਂ ਤੁਹਾਨੂੰ ਜੌਬ ਤੋਂ ਹੀ ਕੱਢਦੇ ਹਾਂ।
ਭੈਣੇ, ਜਿਸ ਤਰੀਕੇ ਮੈਂ ਜ਼ਿਕਰ ਕੀਤਾ, ਤੁਹਾਡੇ ਖੁਦ ਵੀ ਸੱਟ ਲੱਗੀ ਹੋਈ ਆ, ਤੁਸੀਂ ਲੱਤ ਦੇ ਉੱਪਰ ਹਨਾ ਇੱਕ ਪੱਟਾ ਜਿਹੜਾ ਬੰਨਿਆ ਹੋਇਆ ਵਾ, ਤੁਹਾਡੇ ਚੱਲਣ ਦੇ ਵਿੱਚ ਤੁਹਾਨੂੰ ਕਿੰਨੀ ਮੁਸ਼ਕਲ ਆ ਅਸੀਂ ਉਹ ਦੇਖ ਹੀ ਰਹੇ ਹਾਂ ਪਹਿਲੇ ਦਿਨ ਤੋਂ ਅਸੀਂ ਵੀ। ਤੇ ਤੁਸੀਂ ਉਸ ਦੇ ਬਾਵਜੂਦ ਛੁੱਟੀ ਤੁਸੀਂ ਲਈ ਸੀ ਰੈਸਟ ਦੇ ਲਈ, ਪਰ ਇੱਥੇ ਆਏ ਹੋ, ਇੱਥੇ ਆ ਕੇ ਰੈਸਟ ਤਾਂ ਬਿਲਕੁਲ ਨਹੀਂ ਹੋ ਰਹੀ ਹੈਗੀ। ਤਾਂ ਕੀ ਮਨ ਦੇ ਵਿੱਚ ਆਇਆ ਸੀ ਉਸ ਸਮੇਂ ਜਦੋਂ ਪਹਿਲੀ ਦਿਨ ਆਏ ਸੀ ਤੇ ਫਿਰ ਜਦੋਂ ਇਹ ਖਬਰ ਮਿਲਦੀ ਆ?
ਪਹਿਲੇ ਦੇ ਜਦੋਂ ਅਸੀਂ ਆਏ ਸੀ ਉਦੋਂ ਤਾਂ ਆਪਾਂ ਨਾ ਕੁਛ ਇੰਨਾ ਕੁਛ ਸੋਚ ਕੇ ਨਹੀਂ ਆਏ ਸੀ, ਅਸੀਂ ਇੱਕ ਦਿਨ ਦੀ ਸੇਵਾ ਲਈ ਇੱਥੇ ਪਹੁੰਚੇ ਸੀਗੇ। ਪਰ ਚਲੋ ਬਾਬਾ ਜੀ ਨੇ ਹੁਕਮ ਲਾ ਦਿੱਤਾ ਤੇ ਆਪਾਂ ਹੁਣ ਸੇਵਾ ਨਿਰੰਤਰ ਕਰ ਰਹੇ ਹਾਂ ਦੋਨੋਂ ਜਾਣੇ। ਤੇ ਪਰ ਆਪਾਂ ਮੈਂ ਇਦਾਂ ਨਹੀਂ ਸੋਚਿਆ ਸੀਗਾ ਕਿ ਮੈਨੂੰ ਜੌਬ ਤੋਂ ਮੇਲ ਆ ਜਾਏਗੀ, ਕਿਉਂਕਿ ਮੈਂ ਉਹਨਾਂ ਤੋਂ ਲੀਵ ਦੀ ਰਿਕੁਐਸਟ ਪਾਈ ਹੋਈ ਸੀ। ਪਰ ਜਦੋਂ ਉਹਨਾਂ ਨੇ ਇਦਾਂ ਮੇਲ ਭੇਜ ਦਿੱਤੀ, ਪਰ ਮੈਨੂੰ ਇੱਥੇ ਆ ਕੇ ਸਬਰ ਔਰ ਸਕੂਨ ਹੀ ਇੰਨਾ ਮਿਲ ਗਿਆ ਆਪਣੇ ਬਜ਼ੁਰਗਾਂ ਕੋਲੋਂ, ਆਪਣੇ ਇੱਥੇ ਮੇਰੇ ਵੀਰਾਂ ਕੋਲੋਂ, ਤੇ ਉਹ ਮੇਰੇ ਮਨ ਨੂੰ ਦੁੱਖ ਬਿਲਕੁਲ ਵੀ ਨਹੀਂ ਲੱਗਾ, ਸਗੋਂ ਮੈਂ ਸੁਰਖਰੂ ਹੋ ਗਈ, ਆਪਣੇ ਮਨ ਤੋਂ ਮੇਰਾ ਬੋਝ ਉਤਰ ਗਿਆ। ਹੁਣ ਮੈਂ ਇਹਨਾਂ ਦੀ ਨਿਰੰਤਰ ਸੇਵਾ 'ਚ ਜੁਟੀ ਰਹੂੰਗੀ ਤੇ ਮੇਰੇ ਮਨ ਤੇ ਕੋਈ ਬੋਝ ਵੀ ਨਹੀਂ ਰਹੂਗਾ।